Hello friends, welcome to Computer Education Point. ਹਾਂਜੀ, ਅੱਜ ਆਪਾਂ MS Word ਦਾ home tab ਕਰਾਂਗੇ ਜੀ। ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਆਪਾਂ ਨੇ MS Word ਦੇ ਕੁਝ ਟਿਪਸ ਐਂਡ ਟ੍ਰਿਕਸ ਕਰੀਆਂ ਸੀ, ਓਪਨ ਕਰਨ ਦੇ ਤਰੀਕੇ ਦੇਖੇ ਸੀ, ਕੁਝ MS Word ਦੇ ਰਿਲੇਟਡ ਕੁਝ ਆਪਾਂ ਨੇ ਇੰਟਰੋਡਿਊਸ ਕਰਿਆ ਸੀ। ਸੋ ਅੱਜ ਆਪਾਂ home tab ਕਲੀਅਰ ਕਰਾਂਗੇ ਜੀ। Home tab ਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ ਜੀ, ਆਪਣੇ ਕੋਲੇ ਕਲਿੱਪ ਬੋਰਡ ਹੈ ਜੀ। ਕਲਿੱਪ ਬੋਰਡ ਦੇ ਵਿੱਚ ਕੀ ਹੈ ਜੀ, ਆਪਣੇ ਕੋਲੇ ਪੇਸਟ, ਕੱਟ, ਕਾਪੀ ਤੇ ਫਾਰਮੈਟ ਪੇਂਟਰ। ਇਹਨਾਂ ਨੂੰ ਹੁਣ ਕਿੱਦਾਂ ਯੂਜ਼ ਕਰਨਾ ਇਹ ਦੇਖੋ। ਆਪਾਂ ਕਿਸੇ ਵੀ ਟੈਕਸਟ ਨੂੰ ਸਿਲੈਕਟ ਕਰਾਂਗੇ, ਆਪਣੇ ਕੋਲੇ ਆਹ ਅਨਹਾਈਡ ਹੋ ਜਾਣਗੇ ਜੀ। ਕਾਪੀ ਕਰਨਾ ਤਾਂ ਕਾਪੀ ਉਰੇ ਕਰਾਂਗੇ, ਫ੍ਰੀ ਸਪੇਸ ਦੇ ਉੱਪਰ ਆ ਕੇ ਉਰੇ ਆ ਕੇ ਪੇਸਟ ਕਰ ਦਾਂਗੇ। ਠੀਕ ਹੈ ਜੀ, ਕਾਪੀ ਤੇ ਪੇਸਟ ਕਲੀਅਰ ਹੈ ਜੀ। ਐਸੇ ਤਰ੍ਹਾਂ ਹੀ ਆਪਾਂ ਕੱਟ ਕਰਾਂਗੇ ਤਾਂ ਸਿਲੈਕਟ ਕਰਕੇ ਉਸ ਤੋਂ ਬਾਅਦ ਕੀ ਕਰਾਂਗੇ, ਕੱਟ। ਠੀਕ ਹੈ ਜੀ, ਕੱਟ ਕਲੀਅਰ ਹੈ ਜੀ, ਕੱਟ ਕਾਪੀ ਪੇਸਟ ਕਲੀਅਰ ਹੈ। ਹੁਣ ਫਾਰਮੈਟ ਪੇਂਟਰ ਕੀ ਹੁੰਦਾ ਜੀ, ਦੇਖੋ ਆਪਾਂ ਕਿਸੇ ਵੀ ਟੈਕਸਟ ਨੂੰ ਇਸ ਦੇ ਵਿੱਚ ਆਪਾਂ ਕੁਝ ਵੀ ਚੇਂਜਸ ਕਰ ਰਹੇ ਹਾਂ, ਸਪੋਜ਼ ਕਰੋ ਆਪਾਂ ਚੇਂਜਸ ਕਰ ਲਈਆਂ ਜੀ, ਉਸ ਤੋਂ ਬਾਅਦ ਇਸ ਦਾ ਆਪਾਂ ਕਲਰ ਵੀ ਚੇਂਜ ਕਰ ਲਿਆ। Then ਉਸ ਤੋਂ ਬਾਅਦ ਕੀ ਹੈ ਜੀ, ਆਪਾਂ ਨੂੰ ਸੇਮ ਇਹੀ ਪੈਟਰਨ ਆਪਾਂ ਨੂੰ ਇਸ ਪੈਰੇ ਦੇ ਵਿੱਚ ਚਾਹੀਦਾ, ਤਾਂ ਆਪਾਂ ਕੀ ਕਰਾਂਗੇ, ਇਸ ਦੇ ਉੱਪਰ ਆ ਕੇ ਸਿੰਗਲ ਕਲਿੱਕ ਕਰਾਂਗੇ ਫਾਰਮੈਟ ਪੇਂਟਰ ਦੇ ਉੱਪਰ। ਉਸ ਤੋਂ ਬਾਅਦ ਆਪਣੇ ਕੋਲ ਇੱਕ ਬ੍ਰਸ਼ ਜਿਹਾ ਆ ਜਾਏਗਾ। ਉਸ ਤੋਂ ਬਾਅਦ ਆਪਾਂ ਬ੍ਰਸ਼ ਨੂੰ ਆਪਾਂ ਜਿੱਥੇ ਜਿੱਥੇ ਡਰੈਗ ਕਰਾਂਗੇ ਉੱਥੇ ਉੱਥੇ ਆਪਣਾ ਸੇਮ ਪੈਟਰਨ ਹੋ ਜਾਏਗਾ। ਕਲੀਅਰ ਹੈ ਜੀ, ਫਾਰਮੈਟ ਪੇਂਟਰ ਵੀ ਕਲੀਅਰ ਹੋ ਗਿਆ। Then ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਫੌਂਟ ਸਟਾਈਲ। ਫੌਂਟ ਸਟਾਈਲ ਦੇ ਵਿੱਚ ਕੀ ਦੇਖੋ, ਆਪਣੇ ਕੋਲੇ ਜਦੋਂ ਆਪਾਂ ਨੇ ਕਿਸੇ ਨੂੰ ਵੀ ਫੌਂਟ ਸਟਾਈਲ ਚੇਂਜ ਕਰਨਾ ਤਾਂ ਆਪਾਂ ਇਹਨੂੰ ਪਹਿਲਾਂ ਸਿਲੈਕਟ ਕਰਨਾ ਪਊਗਾ, ਉਸ ਤੋਂ ਬਾਅਦ ਆਪਾਂ ਕੋਈ ਵੀ ਫੌਂਟ ਆਪਾਂ ਅਪਲਾਈ ਕਰ ਸਕਦੇ ਹਾਂ। ਕਲੀਅਰ ਹੈ ਜੀ, ਇਹ ਫੌਂਟ ਸਟਾਈਲ ਹੋ ਗਿਆ। ਉਸ ਤੋਂ ਬਾਅਦ ਆਉਂਦਾ ਜੀ ਸਾਈਜ਼। ਸਾਈਜ਼ ਦਾ ਵੀ ਕੀ ਹੁੰਦਾ, ਸਾਈਜ਼ ਨੂੰ ਇਨਕਰੀਜ਼ ਡਿਕਰੀਜ਼ ਕਰਨਾ, ਸਿਲੈਕਟ ਕਰਾਂਗੇ ਆਪਾਂ ਸਾਈਜ਼ ਨੂੰ ਇਨਕਰੀਜ਼ ਡਿਕਰੀਜ਼ ਕਰ ਸਕਦੇ ਹਾਂ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਆਉਂਦੇ ਨੇ ਜੀ ਆਪਣੇ ਕੋਲੇ grow font, control plus greater than, control plus less than. ਇਸ ਦਾ ਮਤਲਬ ਕੀ ਹੈ, ਜੇ ਮੰਨ ਲਓ ਕਿਸੇ ਵੀ ਆਪਾਂ ਟੈਕਸਟ ਦੇ ਉੱਪਰ ਖੜੇ ਹਾਂ, ਠੀਕ ਹੈ ਜੀ, ਕਰਸਰ ਖੜਾ, ਤੇ ਉਸ ਤੋਂ ਬਾਅਦ ਆਪਾਂ ਕੈਪੀਟਲ ਏ ਨੂੰ ਆਪਾਂ ਸਿਲੈਕਟ ਕਰਾਂਗੇ, ਉਹੀ ਵਰਡ ਬੜਾ ਹੋਏਗਾ, ਛੋਟੇ ਏ ਤੇ ਕਰਾਂਗੇ ਤਾਂ ਉਹੀ ਛੋਟਾ ਹੋਏਗਾ। ਠੀਕ ਹੈ, ਵਿਦਆਊਟ ਸਿਲੈਕਟ ਹੋ ਜਾਏਗਾ ਜੀ। ਕਲੀਅਰ ਹੈ ਜੀ। ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਕਲੀਅਰ ਫਾਰਮੈਟਿੰਗ। ਕਲੀਅਰ ਫਾਰਮੈਟਿੰਗ ਕੀ ਹੈ, ਜਿਵੇਂ ਹੁਣ ਆਪਣੇ ਇਹਦੇ ਉੱਤੇ ਫਾਰਮੈਟ ਅਪਲਾਈ ਕਰਿਆ ਹੋਇਆ ਤਾਂ ਇਸ ਦੇ ਉੱਪਰ ਕਲਿੱਕ ਕਰਾਂਗੇ, ਜਿਵੇਂ ਕਿ ਆਪਣਾ ਸਟਾਰਟਿੰਗ ਦੇ ਵਿੱਚ ਸੀ ਆਪਣਾ ਉੱਦਾਂ ਆਪਣਾ ਹੋ ਜਾਏਗਾ, ਇਹ ਕਲੀਅਰ ਫਾਰਮੈਟ ਹੋ ਜਾਏਗਾ। ਕਲੀਅਰ ਹੈ ਜੀ। ਉਸ ਤੋਂ ਬਾਅਦ ਆਉਂਦਾ ਜੀ ਬੋਲਡ। ਬੋਲਡ ਦਾ ਕੰਮ ਹੈ ਕਿ ਕਿਸੇ ਨੂੰ ਵੀ ਸਿਲੈਕਟ ਕਰਕੇ ਆਪਾਂ B ਤੇ ਕਰਾਂਗੇ, ਬੋਲਡ ਹੋ ਜਾਏਗਾ ਜੀ। ਇਟਾਲਿਕ ਕਰਨਾ ਹੈ, ਇਟਾਲਿਕ ਹੋ ਜਾਏਗਾ ਜੀ। ਅੰਡਰਲਾਈਨ ਕਰਨਾ, ਅੰਡਰਲਾਈਨ ਹੋ ਜਾਏਗਾ। ਕਲੀਅਰ ਹੈ ਜੀ। Then ਉਸ ਤੋਂ ਬਾਅਦ ਆਉਂਦਾ ਜੀ ਆਪਣਾ ਸਟ੍ਰਾਈਕ ਥਰੂ। ਸਟ੍ਰਾਈਕ ਥਰੂ ਦਾ ਮਤਲਬ ਕੀ ਹੈ, ਜਦੋਂ ਆਪਾਂ ਸਿਲੈਕਟ ਕਰਿਆ, ਆਪਾਂ ਸਟ੍ਰਾਈਕ ਥਰੂ ਕਰਿਆ, ਇਹਦੇ ਵਿੱਚ ਆਪਣੇ ਟੈਕਸਟ ਦੇ ਵਿੱਚ ਆਪਣੇ ਕੀ ਹੋ ਗਈ, ਲਾਈਨ ਲੱਗ ਗਈ ਜੀ ਵਿੱਚ। ਕਲੀਅਰ ਹੈ ਜੀ। ਉਸ ਤੋਂ ਬਾਅਦ ਆਉਂਦਾ ਜੀ ਆਪਣਾ ਸਬਸਕ੍ਰਿਪਟ ਤੇ ਸੁਪਰਸਕ੍ਰਿਪਟ। ਹੁਣ ਦੇਖੋ ਜੀ, ਆਪਾਂ ਜਿਵੇਂ ਆਪਾਂ ਸਬਸਕ੍ਰਿਪਟ ਕਰਦੇ ਹਾਂ ਜੀ, ਆਪਾਂ ਸਾਇੰਸ ਦੇ ਵਿੱਚ H2O ਲਿਖਦੇ ਹਾਂ ਜੀ। ਹੁਣ ਆਪਣਾ H2 ਇੱਦਾਂ ਆ ਗਿਆ, ਜਾਣੀ ਕਿ 2 ਆਪਣਾ ਨੀਚੇ ਆਉਣਾ ਚਾਹੀਦਾ ਸੀ। ਕੀ ਕਰਿਆ ਜੀ? ਉਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਕਲਿੱਕ ਕਰਿਆ, ਇੱਕ ਮਿੰਟ ਜੀ, ਸੌਰੀ। ਆਪਾਂ ਨੇ ਕੀ ਕੀਤਾ? H type ਕਰਿਆ, ਉਸ ਤੋਂ ਬਾਅਦ ਕਲਿੱਕ ਕੀਤਾ ਜੀ 2, ਫਿਰ ਇਸ ਦੇ ਉੱਪਰ ਕਲਿੱਕ ਕੀਤਾ, ਇਹਨੂੰ ਹਟਾਤਾ ਜੀ, ਫਿਰ O। Clear ਹੈ ਜੀ? ਹੁਣ ਆਪਾਂ ਸੁਪਰਸਕ੍ਰਿਪਟ ਅਪਲਾਈ ਕਰਨਾ ਜੀ। ਜਿਵੇਂ ਕਿ ਆਪਾਂ 10th ਲਿਖਦੇ ਹਾਂ, TH ਆਪਣਾ ਨਾਲ ਪੈ ਗਿਆ ਜੀ, ਠੀਕ ਹੈ। ਆਪਾਂ ਇਹਨੂੰ TH ਨੂੰ ਕੀ ਕਰਨਾ? ਆਪਾਂ ਸੁਪਰਸਕ੍ਰਿਪਟ ਕਰਨਾ। ਕਲਿੱਕ ਕੀਤਾ ਜੀ, TH ਪਾਇਆ ਆਪਣਾ, ਦੇਖੋ TH ਉੱਪਰ ਚਲਾ ਗਿਆ। ਕਲੀਅਰ ਹੈ ਜੀ? ਹਾਂਜੀ, ਨੈਕਸਟ ਹੈਗਾ ਜੀ ਆਪਣਾ ਚੇਂਜ ਕੇਸ। ਚੇਂਜ ਕੇਸ ਕੀ ਕੰਮ ਕਰਦਾ ਜੀ? ਜਿਵੇਂ ਕਿ ਹੁਣ ਆਪਣੇ ਕੋਲੇ ਆਪਾਂ ਇਸ ਟੈਕਸਟ ਨੂੰ ਪਹਿਲਾਂ ਕਲੀਅਰ ਫਾਰਮੈਟ ਕਰ ਦਿੰਦੇ ਹਾਂ। ਉਸ ਤੋਂ ਬਾਅਦ ਚੇਂਜ ਕੇਸ ਕੀ ਕੰਮ ਕਰਦਾ ਜੀ? ਸਿਲੈਕਟ ਕਰਿਆ, ਚੇਂਜ ਕੇਸ ਤੇ ਆਇਆ, ਪਹਿਲਾਂ ਕੀ ਹੈ? ਸੈਂਟੈਂਸ ਕੇਸ। ਆਪਣਾ ਸੈਂਟੈਂਸ ਕੇਸ ਦੀ ਤਰ੍ਹਾਂ ਬਣ ਗਿਆ ਜੀ। ਹੁਣ ਇਸ ਦੇ ਉੱਪਰ ਕਲਿੱਕ ਕਰਾਂਗੇ, ਲੋਅਰ ਕੇਸ ਬਣ ਜਾਊਗਾ। ਹਾਂਜੀ, ਲੋਅਰ ਕੇਸ ਹੋ ਗਿਆ ਜੀ। ਉਸ ਤੋਂ ਬਾਅਦ ਆਪਾਂ ਨੇ ਮੰਨ ਲਓ ਕਲਿੱਕ ਕੀਤਾ, ਅਪਰ ਕੇਸ ਕਰਨੇ ਨੇ, ਸਾਰੇ ਕੈਪੀਟਲ ਲੈਟਰ ਹੋ ਗਏ ਜੀ। ਉਸ ਤੋਂ ਬਾਅਦ ਜੀ ਆਪਾਂ ਨੇ ਕੈਪੀਟਲਾਈਜ਼ ਈਚ ਵਰਡ ਕਰਾਂਗੇ, ਹਰੇਕ ਵਰਡ ਦਾ ਫਸਟ ਲੈਟਰ ਕੀ ਹੋਏਗਾ? ਕੈਪੀਟਲ ਹੋ ਗਿਆ ਜੀ। ਕਲੀਅਰ ਹੈ? Then ਉਸ ਤੋਂ ਬਾਅਦ ਕੀ ਕਰਾਂਗੇ ਜੀ? Toggle case. Toggle case ਦੇ ਵਿੱਚ ਕੀ ਹੁੰਦਾ ਜੀ? ਆਪਾਂ ਇਸ ਦੇ ਵਿੱਚ ਕੀ ਕੀਤਾ? ਆਪਾਂ ਟੋਗਲ ਕੇਸ ਕਰਿਆ, ਫਸਟ ਲੈਟਰ ਆਪਣਾ ਛੋਟਾ ਹੋ ਗਿਆ ਜੀ, ਬਾਕੀ ਕੈਪੀਟਲ ਹੋ ਗਿਆ ਜੀ। ਕਲੀਅਰ ਹੈ? ਇਹ ਹੋ ਗਿਆ ਜੀ ਆਪਣਾ ਚੇਂਜ ਕੇਸ। ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਹਾਈਲਾਈਟ। ਕਿਸੇ ਵੀ ਟੈਕਸਟ ਨੂੰ ਸਿਲੈਕਟ ਕਰਕੇ ਆਪਾਂ ਹਾਈਲਾਈਟ ਕਲਰ ਦੇ ਸਕਦੇ ਹਾਂ, ਠੀਕ ਹੈ ਜੀ, ਓਕੇ। Then ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਟੈਕਸਟ ਕਲਰ। ਸਿਲੈਕਟ ਕਰਾਂਗੇ, ਉਸ ਤੋਂ ਬਾਅਦ ਆਪਾਂ ਆਪਣੇ ਟੈਕਸਟ ਨੂੰ ਕਲਰ ਕਰ ਸਕਦੇ ਹਾਂ। ਕਲੀਅਰ ਹੈ ਜੀ? ਹਾਂਜੀ, ਫੌਂਟ ਪਾਰਟ ਦੇ ਵਿੱਚ ਤੁਹਾਨੂੰ ਕੋਈ ਡਾਊਟ ਹੋਇਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਓਕੇ, ਚਲੋ ਜੀ, ਨੈਕਸਟ ਕਰਦੇ ਹਾਂ ਜੀ ਆਪਾਂ ਪੈਰਾਗ੍ਰਾਫ। ਪੈਰਾਗ੍ਰਾਫ ਦੇ ਵਿੱਚ ਕੀ ਹੈ ਜੀ? ਸਭ ਤੋਂ ਪਹਿਲਾਂ ਕੀ ਨੇ ਆਪਣੇ ਕੋਲੇ? ਬੁਲੇਟਸ। ਬੁਲੇਟਸ ਆਪਾਂ ਕਿਸੇ ਵੀ ਤਰ੍ਹਾਂ ਦੇ ਆਪਾਂ ਬੁਲੇਟਸ ਅਪਲਾਈ ਕਰਨੇ ਨੇ ਜੀ, ਆਪਾਂ ਈਜ਼ੀਲੀ ਆਪਾਂ ਆਪਣੇ ਟੈਕਸਟ ਦੇ ਉੱਪਰ ਬੁਲੇਟਸ ਅਪਲਾਈ ਕਰ ਸਕਦੇ ਹਾਂ। ਕਲੀਅਰ ਹੈ? 1 2 3 ਦੇ ਵਿੱਚ ਕਰਨਾ ਜੀ, 1 2 3 ਦੇ ਵਿੱਚ ਕਰ ਸਕਦੇ ਹਾਂ, ਮਤਲਬ ਕਿਸੇ ਵੀ ਜੀ। ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਲੈਫਟ ਅਲਾਈਨਮੈਂਟ। ਹੁਣ ਦੇਖੋ, ਆਪਣੇ ਕੋਲੇ ਆ ਟੈਕਸਟ ਹੈ, ਇਹ ਲੈਫਟ ਦੇ ਵਿੱਚ ਹੈ। ਅਗਰ ਆਪਾਂ ਸੈਂਟਰ 'ਚ ਕਰਨਾ ਤਾਂ ਸੈਂਟਰ 'ਚ ਹੋ ਜਾਏਗਾ, ਰਾਈਟ ਤੇ ਕਰਨਾ ਰਾਈਟ ਤੇ ਹੋ ਜਾਏਗਾ। ਕਲੀਅਰ ਹੈ ਜੀ? ਲੈਫਟ ਤੇ ਕਰਾਂਗੇ, ਲੈਫਟ ਤੇ ਹੋ ਜਾਏਗਾ। ਉਸ ਤੋਂ ਬਾਅਦ ਆਉਂਦਾ ਜੀ ਆਪਣਾ ਜਸਟੀਫਾਈ। ਜਸਟੀਫਾਈ ਦਾ ਕੀ ਕੰਮ ਹੈ ਜੀ ਆਪਣੇ ਕੋਲੇ? ਦੇਖੋ, ਇਹਨੂੰ ਸਿਲੈਕਟ ਕਰਿਆ ਪੈਰੇ ਨੂੰ, ਤਾਂ ਉਸ ਤੋਂ ਬਾਅਦ ਜਸਟੀਫਾਈ ਕਰਿਆ ਆਪਣਾ, ਦੇਖੋ ਜਸਟੀਫਾਈ ਹੋ ਗਿਆ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਉਂਦਾ ਜੀ ਨੈਕਸਟ ਆਪਣੇ ਕੋਲੇ ਸਪੇਸਿੰਗ। ਹੁਣ ਆਪਾਂ ਇਸ ਦੇ ਉੱਪਰ ਕਲਿੱਕ ਕਰਿਆ, ਦੇਖੋ ਆਪਣੇ ਕੋਲੇ ਸਪੇਸ ਇਸ ਦੇ ਵਿੱਚ ਟੈਕਸਟ ਦੇ ਵਿੱਚ ਸਪੇਸ ਆ ਰਹੀ ਹੈ, ਠੀਕ ਹੈ ਜੀ, ਜਿੰਨੀ ਕਿ ਆਪਾਂ ਨੂੰ ਨੀਡ ਹੈ ਉਨਾ ਕੁ ਆਪਾਂ ਸਪੇਸ ਦੇ ਸਕਦੇ ਹਾਂ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਉਂਦਾ ਜੀ ਆਪਣਾ ਫਿਲ ਕਲਰ। ਹੁਣ ਦੇਖੋ, ਆਪਾਂ ਟੈਕਸਟ ਦੇ ਵਿੱਚ ਆਪਾਂ ਨੇ ਕੋਈ ਵੀ ਕਲਰ ਫਿਲ ਕਰਨਾ ਹੈ ਤਾਂ ਆਪਾਂ ਇੱਥੋਂ ਆਪਾਂ ਫਿਲ ਕਲਰ ਕਰ ਸਕਦੇ ਹਾਂ ਈਜ਼ੀਲੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਉਂਦਾ ਜੀ ਬਾਰਡਰ। ਆਪਾਂ ਬਾਰਡਰ ਲਗਾਉਣਾ ਹੈ ਤਾਂ ਆਪਾਂ ਬਾਰਡਰ ਲਗਾ ਸਕਦੇ ਹਾਂ ਜੀ, ਠੀਕ ਹੈ। ਹਾਂਜੀ, ਆਪਣੇ ਪੈਰਾਗ੍ਰਾਫ ਦੇ ਵਿੱਚ ਤੁਹਾਨੂੰ ਕੋਈ ਵੀ ਡਾਊਟ ਹੈ ਤਾਂ ਪਲੀਜ਼ ਸੈਸ਼ਨ ਦੇ ਵਿੱਚ, ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਿਓ। ਉਸ ਤੋਂ ਬਾਅਦ ਆਉਂਦੇ ਨੇ ਜੀ ਆਪਣੇ ਕੋਲੇ ਇਹ ਸਟਾਈਲਸ। ਜਿਵੇਂ ਕਿ ਆਪਾਂ ਨੇ ਹੁਣ ਮੰਨ ਲਓ ਕੋਈ ਵੀ ਸਟਾਈਲ, ਹੁਣ ਮੰਨ ਲਓ ਆਪਣੇ ਕੋਲੇ ਆਹ ਟੈਕਸਟ ਹੈ ਜੀ, ਇਹਨੂੰ ਸਿਲੈਕਟ ਕਰਿਆ, ਕੋਈ ਵੀ ਸਟਾਈਲ ਦੇ ਉੱਤੇ ਕਲਿੱਕ ਕਰਿਆ, ਆਪਣੇ ਕੋਲੇ ਦੇਖੋ ਉਹੀ ਸੇਮ ਸਟਾਈਲ ਦਾ ਬਣ ਕੇ ਆ ਜਾਏਗਾ। ਕਲੀਅਰ ਹੈ ਜੀ? ਸਟਾਈਲ ਵੀ ਕਲੀਅਰ ਹੈ। Then ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਚੇਂਜ ਸਟਾਈਲ। ਜਿਹੜਾ ਵੀ ਸਟਾਈਲ ਆਪਾਂ ਇੱਥੋਂ ਚੂਜ਼ ਕਰਾਂਗੇ, ਉਸੇ ਦੇ ਵਿੱਚ ਹੀ ਇਹ ਚੇਂਜਸ ਹੋਣਗੀਆਂ ਜੀ। ਹਾਂ, ਸੈੱਟ ਸਟਾਈਲ ਹੋ ਗਿਆ ਜੀ, ਜਿਵੇਂ ਕਿ ਆਹ ਦੇਖੋ ਆਪਾਂ ਉੱਪਰ ਕਰਿਆ ਸੀ, ਆਹ ਦੇਖੋ, ਠੀਕ ਹੈ ਜੀ, ਕਲੀਅਰ ਹੈ। ਕਲਰ ਕਰਾਂਗੇ, ਕਲਰ ਵੀ ਚੇਂਜ ਹੋ ਜਾਣਗੇ, ਦੇਖੋ, ਠੀਕ ਹੈ ਜੀ। ਫੌਂਟ ਸਟਾਈਲ ਚੇਂਜ ਕਰਾਂਗੇ, ਫੌਂਟ ਸਟਾਈਲ ਵੀ ਚੇਂਜ ਹੋ ਜਾਣਗੇ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਉਂਦਾ ਫਾਈਂਡ। ਫਾਈਂਡ ਜੀ ਆਪਾਂ ਤੁਹਾਨੂੰ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਵੀ ਸਮਝਾਇਆ ਸੀ। ਫਾਈਂਡ ਕਹਿੰਦੇ ਕਿਸੇ ਵੀ ਟੈਕਸਟ ਨੂੰ ਆਪਾਂ ਫਾਈਂਡ ਕਰਨਾ, ਈਜ਼ੀਲੀ ਫਾਈਂਡ ਕਰ ਸਕਦੇ ਹਾਂ। ਜਿਵੇਂ ਕਿ ਆਪਾਂ ਨੇ ਫਾਈਂਡ ਕਰਨਾ ਜੀ, ਇੱਥੇ ਕੰਟਰੋਲ ਪਲੱਸ F ਕਰਾਂਗੇ, ਚਾਹੇ ਆਪਾਂ ਇੱਥੋਂ ਕਰ ਲਓ, ਚਾਹੇ ਸ਼ਾਰਟਕਟ ਕਮਾਂਡ ਤੋਂ ਕਰ ਲਓ, ਕੁਝ ਵੀ ਫਾਈਂਡ ਕਰਨਾ ਹੈ, ਫਾਈਂਡ ਕਰੋਗੇ ਜੀ, ਆਪਣੇ ਕੋਲੇ ਦੇਖੋ ਫਾਈਂਡ ਕਰ ਦੇਗਾ, ਠੀਕ ਹੈ। Your find ਕਰਿਆ, ਯੂਅਰ ਆ ਗਿਆ, ਕਲੀਅਰ ਹੈ ਜੀ। ਉਸ ਤੋਂ ਬਾਅਦ ਆ ਗਏ ਰਿਪਲੇਸ। ਰਿਪਲੇਸ ਦਾ ਮਤਲਬ ਕਿਸੇ ਵਰਡ ਦੀ ਜਗ੍ਹਾ, ਯੂਅਰ ਦੀ ਜਗ੍ਹਾ ਆਵਰ ਲਿਖਣਾ, ਤਾਂ ਉਹ ਰਿਪਲੇਸ ਕਰ ਦੇਗਾ, ਠੀਕ ਹੈ ਜੀ। ਆਹ ਦੇਖੋ ਰਿਪਲੇਸ ਕਰਤਾ, then close. ਹਾਂਜੀ, ਨੈਕਸਟ ਆਂਦਾ ਆਪਣੇ ਕੋਲੇ ਸਿਲੈਕਟ ਆਪਸ਼ਨ। ਸਿਲੈਕਟ ਆਲ ਦਾ ਮਤਲਬ ਤਾਂ ਹੋ ਗਈ ਸਾਰਾ ਸਿਲੈਕਟ। ਉਸ ਤੋਂ ਬਾਅਦ ਆਂਦਾ ਜੀ ਆਪਣਾ ਸਿਲੈਕਟ ਆਬਜੈਕਟ। ਜਿਵੇਂ ਕਿ ਆਪਾਂ ਤੁਹਾਨੂੰ ਕੋਈ ਆਬਜੈਕਟ ਲੈ ਲੈਂਦੇ ਹਾਂ ਜੀ, ਆਪਾਂ ਨੇ ਕੋਈ ਆਬਜੈਕਟ ਲੈ ਲਿਆ ਆਹ, ਠੀਕ ਹੈ ਜੀ। ਇਸ ਦੇ ਉੱਪਰ ਆਪਾਂ ਕਲਿੱਕ ਕਰਿਆ, ਨੋ ਫਿਲ ਕਰਤਾ। ਹੁਣ ਦੇਖੋ ਆਬਜੈਕਟ ਦੇ ਵਿੱਚ ਦੀ ਆਪਣਾ ਸਿਲੈਕਟ ਹੋ ਰਿਹਾ। ਅਗਰ ਆਪਾਂ ਇੱਥੇ ਸਿਲੈਕਟ ਦੀ ਆਪਸ਼ਨ ਤੋਂ ਸਿਲੈਕਟ ਆਬਜੈਕਟ ਦੇ ਉੱਪਰ ਕਲਿੱਕ ਕਰ ਦਾਂਗੇ, ਹੁਣ ਨਹੀਂ ਲਿਖਿਆ ਜਾਏਗਾ, ਦੇਖੋ, ਠੀਕ ਹੈ ਜੀ, ਕਲੀਅਰ ਹੈ ਜੀ। ਉਸ ਤੋਂ ਬਾਅਦ।